ਟੈਸਟ ਕਰਵਾਉਣ ਆਏ ਸੀ ਜ਼ਿਆਦਾ ਤਾਂ ਅਸੀਂ ਬੀਪੀ ਦੀ ਦਵਾਈ ਲੈਣ ਆਏ ਸੀ। ਇੱਕ ਦਰਦ ਹੋ ਜਾਂਦਾ ਹੈ ਲੱਤਾਂ ਬਾਹਾਂ 'ਚ, ਉਹਨਾਂ ਕਰਕੇ ਦਵਾਈ ਲੈਣ ਆਏ ਸੀ। ਜੀ ਇੱਥੇ ਡਾਕਟਰ ਬਹੁਤ ਅੱਛੇ ਨੇ, ਦਵਾਈ ਵਧੀਆ ਦਿੰਦੇ ਨੇ। ਜੇ ਕਿਸੇ ਟੈਸਟ ਵੀ ਹੁੰਦੇ ਆ, ਇੱਥੇ ਫ੍ਰੀ ਹੁੰਦੇ ਆ ਜੀ। ਇੱਥੇ ਖੜ੍ਹਨ ਦੀ ਲੋੜ ਨਹੀਂ ਹੈਗੀ, ਚੇਅਰਸ ਲੱਗੀਆਂ ਹੋਈਆਂ, ਜਿੱਦਾਂ ਮਰਜ਼ੀ ਬੈਠ ਸਕਦੇ ਆ ਆਰਾਮ ਨਾਲ। ਨੰਬਰ ਵਾਈਜ਼ ਇਹਨਾਂ ਨੂੰ ਸਾਰਿਆਂ ਨੂੰ ਦਵਾਈ ਮਿਲਦੀ ਹੈ, ਕੋਈ ਟਾਈਮ ਨਹੀਂ ਲੱਗਦਾ ਹੈਗਾ ਦਵਾਈ ਲੈਣ ਨੂੰ, ਬਸ ਸਿਰਫ ਆਉਣ ਜਾਣ ਦਾ ਹੀ ਹੈ ਸਿਰਫ। ਨਹੀਂ ਸਾਨੂੰ ਇੰਨੀ ਦੂਰ ਟੈਸਟ ਕਰਵਾਉਣ ਇੰਨੇ ਪੈਸੇ ਲੱਗਦੇ ਸੀਗੇ ਸਾਡੇ, ਜੋ ਹੁਣ ਸਾਨੂੰ ਫ੍ਰੀ ਮਿਲਦਾ ਸਭ ਕੁਛ, ਕੋਈ ਇੱਦਾਂ ਦੀ ਦਿੱਕਤ ਕੋਈ ਵੀ ਨਹੀਂ ਹੈਗੀ। ਡਾਕਟਰ ਹਰ ਰੋਜ਼ ਮਿਲਦੇ ਆ, ਜਦ ਮਰਜ਼ੀ ਆਓ। ਜਦ ਇਹ ਕਹਿੰਦੇ ਆ ਨਾ, ਜਦ ਇਹ ਟੈਸਟ ਹੋ ਜਾਂਦੇ ਆ। ਹੁਣ ਮੈਂ ਕਿਹਾ ਇਹਨਾਂ ਨੂੰ ਮੈਂ ਟੈਸਟ ਕਰਵਾਉਣੇ ਆ 3 ਮਹੀਨੇ ਬਾਅਦ, ਹੁਣ ਕਹਿੰਦੇ ਟੈਸਟ ਕਰਵਾ ਲਓ। ਬੀਪੀ ਦੇ, ਸ਼ੂਗਰ ਦੇ ਸਾਰੇ ਟੈਸਟ ਹੁੰਦੇ ਆ ਜੀ, ਕੋਈ ਵੀ ਟੈਸਟ ਕਰਵਾ ਲਓ। ਇਹਦੇ ਕਰਕੇ ਅਸੀਂ ਤਾਂ ਨਾ ਬਹੁਤ ਡਾਕਟਰ ਸਾਹਿਬ ਦੇ ਵੀ ਧੰਨਵਾਦੀ ਹਾਂ, ਇੱਥੇ ਸਟਾਫ ਬਹੁਤ ਵਧੀਆ। ਅਸੀਂ ਪ੍ਰਾਈਵੇਟ ਵੀ ਜਾਂਦੇ ਸੀ ਟੈਸਟ ਕਰਵਾਉਣ, ਤਾਂ ਸਾਨੂੰ ਪ੍ਰਾਈਵੇਟ ਜਾਣਾ ਪੈਂਦਾ ਸੀ। ਬਾਕੀ ਕਿਸੇ ਦੂਜੇ ਹਸਪੀਟਲ ਲਾਈਨ 'ਚ ਲੱਗ ਕੇ ਪਰਚੀ ਕਟਾ ਕੇ ਰਸ਼ ਇੰਨਾ ਹੋ ਜਾਂਦਾ ਸੀ। ਜਦੋਂ ਅਸੀਂ ਉਹ ਲਾਈਨ 'ਚ ਲੱਗਦੇ ਸੀ ਨਾ ਪਰਚੀ ਕਟਾਉਣ ਲਈ, ਪੱਖਾ ਵੀ ਨਹੀਂ ਸੀਗਾ ਉੱਥੇ। ਉੱਥੇ ਫਿਰ ਬਹੁਤ ਔਖਾ ਲੱਗਦਾ ਸੀਗਾ, ਘਬਰਾਹਟ ਵੀ ਹੁੰਦੀ ਸੀ ਜਿਹਨੂੰ ਬੀਪੀ ਹੁੰਦਾ ਸੀ। ਇਹਦੇ ਕਰਕੇ ਸਾਨੂੰ ਬਹੁਤ ਜ਼ਿਆਦਾ ਇੱਥੇ ਫਾਇਦਾ ਹੋ ਗਿਆ ਆਉਣ ਦਾ। ਕਲੀਨਿਕ ਸਾਡੇ ਲਈ ਤਾਂ ਨਾ ਇੱਕ ਪਰਮਾਤਮਾ ਸਮਾਨ ਹੋ ਗਏ, ਇੰਨਾ ਸਾਨੂੰ ਹਰ ਇੱਕ ਚੀਜ਼ ਦਾ ਲਾਭ ਮਿਲਦਾ, ਪ੍ਰੋਫਿਟ ਮਿਲਦਾ।